ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਸ਼ਹੀਦ ਹੋਣ ਦਾ ਬਹੁਤ ਜ਼ਿਆਦਾ ਅਫਸੋਸ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਤਾਂ ਉਸ ਸਮੇਂ ਵੀ ਅਡੋਲ ਸਨ ਜਦੋਂ ਪਰਿਵਾਰ ਸ਼ਹੀਦ ਹੋਇਆ ਸੀ ਤੇ ਹੁਣ ਵੀ ਅਡੋਲ ਸਨ, ਤੇ ਉਹ ਪਰਮਾਤਮਾ ਦੀ ਰਜ਼ਾ ਵਿੱਚ, ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਅੱਜ ਵੀ ਖੁਸ਼ ਸਨ। ਤੇ ਉਹਨਾਂ ਨੇ ਤਾਂ ਆਪਣੇ ਸਿੱਖਾਂ ਨੂੰ ਕਿਹਾ ਸੀ ਕਿ ਸਿੱਖੋ ਤਕੜੇ ਰਹੋ। ਪਰ ਇਸ ਤੋਂ ਬਾਅਦ ਮਾਈ ਭਾਗੋ ਦੇ ਵੱਡੇ ਭਰਾ ਚੌਧਰੀ ਭਾਗ ਸਿੰਘ ਆਪਣੀ ਥੋੜ੍ਹੀ ਚੌਧਰ ਦਿਖਾਉਣੀ ਸ਼ੁਰੂ ਕਰਦਾ ਹੈ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦਾ ਹੈ ਕਿ ਤੁਸੀਂ ਸਾਡੇ ਗੁਰੂ ਹੋ ਤੇ ਅੱਜ ਤੁਸੀਂ ਦਰ ਦਰ ਭਟਕ ਰਹੇ ਹੋ ਤੇ ਸਾਨੂੰ ਇਹ ਚੰਗਾ ਨਹੀਂ ਲੱਗਦਾ, ਤੇ ਮੁਗਲ ਆ ਕੇ ਸਾਨੂੰ ਤੰਗ ਕਰਦੇ ਹਨ ਕਿਉਂਕਿ ਅਸੀਂ ਵੀ ਸਿੱਖ ਹਾਂ। ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦਾ ਹੈ ਕਿ ਮੇਰੀ ਸਰਹੰਦ ਦੇ ਸੂਬੇਦਾਰ ਨਾਲ ਠੀਕ ਹੈ, ਮੈਂ ਵਿੱਚ ਪੈ ਕੇ ਤੁਹਾਡਾ ਔਰੰਗਜ਼ੇਬ ਨਾਲ ਸਮਝੌਤਾ ਕਰਾ ਦਿੰਦਾ ਹਾਂ। ਫਿਰ ਗੁਰੂ ਗੋਬਿੰਦ ਸਿੰਘ ਜੀ ਇੱਥੇ ਚੁੱਪ ਕਰ ਜਾਂਦੇ ਹਨ ਤੇ ਉੱਪਰ ਵੱਲ ਨੂੰ ਦੇਖ ਕੇ ਅੱਖਾਂ ਬੰਦ ਕਰ ਲੈਂਦੇ ਹਨ, ਤੇ ਜਦੋਂ ਉਹ ਵਾਪਸ ਝਾਕਦੇ ਹਨ ਤਾਂ ਉਹਨਾਂ ਦੇ ਚਿਹਰੇ ਉੱਤੇ ਵੀਰ ਰਸ ਹੁੰਦਾ ਹੈ ਤੇ ਉਹਨਾਂ ਦੇ ਹਾਵ ਭਾਵ ਬਦਲੇ ਹੋਏ ਹੁੰਦੇ ਹਨ, ਤੇ ਗਰਜਦੀ ਆਵਾਜ਼ ਵਿੱਚ ਕਹਿੰਦੇ ਹਨ ਕਿ ਤੁਸੀਂ ਸਮਝੌਤਾ ਕਰਾਉਣ ਵਾਲੇ ਉਦੋਂ ਕਿੱਥੇ ਸੀ ਜਦੋਂ ਧੰਨ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਉੱਪਰ ਬਿਠਾ ਕੇ ਸ਼ਹੀਦ ਕੀਤਾ ਜਾ ਰਿਹਾ ਸੀ? ਉਦੋਂ ਤੁਸੀਂ ਸਮਝੌਤਾ ਕਰਾਉਣ ਵਾਲੇ ਕਿੱਥੇ ਸੀ ਜਦੋਂ ਸਾਡੇ ਦਾਦਾ ਹਰਗੋਬਿੰਦ ਸਾਹਿਬ ਜੀ ਨੂੰ ਜੰਗ ਲੜਨ ਲਈ ਮਜਬੂਰ ਕੀਤਾ ਗਿਆ ਸੀ? ਉਦੋਂ ਤੁਸੀਂ ਕਿੱਥੇ ਸੀ ਜਦੋਂ ਸਾਡੇ ਪਿਤਾ ਗੁਰੂ ਤੇਗ ਬਹਾਦਰ ਜੀ ਨੂੰ ਚਾਂਦਨੀ ਚੌਕ ਵਿੱਚ ਸ਼ਹੀਦ ਕੀਤਾ ਜਾ ਰਿਹਾ ਸੀ? ਤੇ ਉਦੋਂ ਤੁਸੀਂ ਕਿੱਥੇ ਸੀ ਜਦੋਂ ਅਨੰਦਪੁਰ ਦੇ ਕਿਲ੍ਹੇ ਨੂੰ ਲੱਖਾਂ ਦੀ ਫੌਜ ਨੇ ਘੇਰਾ ਪਾ ਕੇ ਸਾਨੂੰ ਕਿਲ੍ਹਾ ਛੱਡਣ ਲਈ ਮਜਬੂਰ ਕੀਤਾ ਗਿਆ ਸੀ? ਤੇ ਅੱਜ ਤੁਸੀਂ ਆ ਗਏ ਹੋ ਵੱਡੇ ਸਮਝੌਤਾ ਕਰਾਉਣ ਵਾਲੇ। ਹੁਣ ਇਸ ਗੱਲ ਦਾ ਚੌਧਰੀ ਭਾਗ ਸਿੰਘ ਨੂੰ ਗੁੱਸਾ ਲੱਗਦਾ ਹੈ, ਕਿਉਂਕਿ ਉਹ ਜਿੰਨਾ ਸਿੱਖਾਂ ਨੂੰ ਆਪਣੇ ਨਾਲ ਲੈ ਕੇ ਆਇਆ ਸੀ ਉਹ ਉਸਦੀ ਆਓ ਭਗਤ ਕਰਦੇ ਸਨ, ਉਸ ਨੂੰ ਜੀ ਜੀ ਕਰਦੇ ਸਨ, ਤੇ ਉਹ ਇੱਕ ਵੱਡੇ ਰਸੂਖ ਵਾਲਾ ਬੰਦਾ ਵੀ ਸੀ। ਤਾਂ ਉਹ ਗੁੱਸੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦਾ ਹੈ ਕਿ ਜਦੋਂ ਤੁਸੀਂ ਸਾਡੀ ਗੱਲ ਮੰਨਣੀ ਹੀ ਨਹੀਂ, ਤੁਸੀਂ ਆਪਣੀ ਮਰਜ਼ੀ ਹੀ ਕਰਨੀ ਹੈ, ਤਾਂ ਅਸੀਂ ਤੁਹਾਡੇ ਸਿੱਖ ਨਹੀਂ, ਤਾਂ ਅਸੀਂ ਤੁਹਾਡੀ ਸਿੱਖੀ ਨੂੰ ਛੱਡਦੇ ਹਾਂ। ਤਾਂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਕਹਿੰਦੇ ਹਨ ਕਿ ਅਸੀਂ ਤੁਹਾਨੂੰ ਨਿਯੋਤਾ ਦੇ ਕੇ ਤਾਂ ਨਹੀਂ ਸੱਦਿਆ, ਜੇਕਰ ਤੁਸੀਂ ਸਿੱਖੀ ਨੂੰ ਛੱਡਣਾ ਹੀ ਹੈ ਤਾਂ ਸਾਨੂੰ ਇੱਥੇ ਲਿਖ ਕੇ ਦੇ ਜਾਓ। ਤਾਂ ਮਾਈ ਭਾਗੋ ਦੇ ਵੱਡੇ ਭਰਾ ਚੌਧਰੀ ਭਾਗ ਸਿੰਘ ਬੇਦਾਵਾ ਲਿਖਦੇ ਹਨ ਤੇ ਉਸ ਉੱਪਰ ਆਪਣੇ ਸਾਈਨ ਕਰਦੇ ਹਨ ਤੇ ਆਪਣੇ ਛੋਟੇ ਭਰਾ ਦਿਲਬਾਗ ਸਿੰਘ ਤੇ ਸਾਈਨ ਕਰਵਾਉਂਦੇ ਹਨ। ਇੱਕ ਸਿੰਘ ਹੁੰਦਾ ਹੈ ਕਰਬਾਰਾ, ਉਸ ਦੇ ਸਿੰਘ ਸਾਈਨ ਕਰਾਉਂਦੇ ਹਨ, ਤੇ ਇੱਕ ਸਿੰਘ ਹੁੰਦਾ ਹੈ ਦਰਬਾਰਾ ਸਿੰਘ, ਉਸ ਤੋਂ ਸਾਈਨ ਕਰਾਉਂਦੇ ਹਨ। ਨਾ ਤਾਂ ਇੱਥੇ ਹੋਰ ਕਿਸੇ ਸਿੰਘ ਨੇ ਸਾਈਨ ਕੀਤਾ ਸੀ, ਨਾ ਮਹਾਂ ਸਿੰਘ ਨੇ ਸਾਈਨ ਕੀਤਾ ਸੀ ਅਤੇ ਨਾ ਹੀ ਰਾਏ ਸਿੰਘ ਨੇ ਸਾਈਨ ਕੀਤਾ ਸੀ ਉਸ ਬੇਦਾਵੇ ਦੇ ਉੱਪਰ।
ਫੇਰ ਇਹ ਗੁਰੂ ਗੋਬਿੰਦ ਸਿੰਘ ਜੀ ਨੂੰ ਛੱਡ ਕੇ ਵਾਪਸ ਮਾਝੇ ਵੱਲ ਨੂੰ ਚੱਲਣਾ ਸ਼ੁਰੂ ਕਰ ਦਿੰਦੇ ਹਨ। ਹਜੇ ਦੋ ਕੁ ਮੀਲ ਹੀ ਆਏ ਹੁੰਦੇ ਹਨ ਤਾਂ ਮਾਈ ਭਾਗੋ ਜੀ ਇਹਨਾਂ ਦੋਵਾਂ ਨੂੰ, ਆਪਣੇ ਭਰਾਵਾਂ ਨੂੰ ਲਾਹਨਤਾਂ ਪਾਉਣੀਆਂ ਸ਼ੁਰੂ ਕਰ ਦਿੰਦੇ ਹਨ, ਕਿਉਂਕਿ ਹੋਰ ਕਿਸੇ ਵੀ ਸਿੱਖ ਨੇ ਸਾਈਨ ਨਹੀਂ ਸੀ ਕੀਤੇ ਉਸ ਬੇਦਾਵੇ ਉੱਤੇ, ਪਰ ਉਹਨਾਂ ਦਾ ਵੀ ਅੰਦਰੋਂ ਅੰਦਰੀ ਮਨ ਤਾਂ ਬਹੁਤ ਜ਼ਿਆਦਾ ਦੁਖੀ ਸੀ। ਤੇ ਮਾਈ ਭਾਗੋ ਦੀ ਲਾਹਨਤ ਪਾਉਂਦੀ ਹੈ ਤੇ ਕਹਿੰਦੀ ਹੈ ਕਿ ਅੱਜ ਤੁਸੀਂ ਆਪਣੇ ਮਾਝੇ ਨੂੰ ਕਲੰਕ ਲਾ ਕੇ ਆਏ ਹੋ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।